ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪ੍ਰਭੂ ਯਿਸੂ ਨਾਸਰੀ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਓ, ਕਿਉਂਕਿ ਪ੍ਰਭੂ ਯਿਸੂ ਨਾਸਰੀ ਦੇ ਵਚਨ ਦੇ ਵਿੱਚ ਵਧਣਾ ਸਾਡੇ ਲਈ ਦੁਨਿਆਵੀ ਤਰੱਕੀ ਨਾਲੋਂ ਜ਼ਿਆਦਾ ਜ਼ਰੂਰੀ ਹੈ। ਮੇਰੇ ਅਜ਼ੀਜ਼ੋ, ਅਸੀਂ ਹਮੇਸ਼ਾ ਦੁਨੀਆ ਦੀ ਦੌੜ ਪਿੱਛੇ ਭੱਜਦੇ ਹਾਂ, ਦੁਨੀਆ ਪਿੱਛੇ ਭੱਜਦੇ ਹਾਂ, ਤਰੱਕੀਆਂ ਪਿੱਛੇ ਭੱਜਦੇ ਹਾਂ। ਸਾਡੇ ਬੱਚੇ ਬਾਹਰ ਸੈੱਟ ਹੋ ਜਾਣ, ਸਾਡੇ ਬੱਚਿਆਂ ਨੂੰ ਅੱਛੀ ਅੱਛੀ ਪੋਜੀਸ਼ਨ ਮਿਲ ਜਾਵੇ, ਸਾਡਾ ਅੱਛਾ ਘਰ ਹੋਵੇ, ਸਾਡੀ ਅੱਛੀ ਕੋਠੀ ਹੋਵੇ, ਸਾਡਾ ਸਭ ਕੁਝ ਅੱਛਾ, ਅੱਛਾ, ਅੱਛਾ ਹੀ ਅਸੀਂ ਭਾਲਦੇ ਹਾਂ। ਪਰ ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਇਸ ਦੁਨੀਆ ਦੀ ਚੀਜ਼ਾਂ ਨੂੰ ਨਾਸ਼ਵਾਨ ਠਹਿਰਾਇਆ ਔਰ ਪਰਮੇਸ਼ਰ ਕਹਿੰਦਾ, ਮੇਰਾ ਵਚਨ ਅਵਿਨਾਸ਼ੀ ਆ। ਜਿਹੜਾ ਸਵਰਗ ਵਿੱਚ ਮਨ ਲਾਉਂਦਾ ਆ, ਕਹਿੰਦਾ, ਜਿੱਥੇ ਤੇਰਾ ਧਨ, ਉੱਥੇ ਤੇਰਾ ਮਨ। ਜੇ ਅਸੀਂ ਸਵਰਗ ਵਿੱਚ ਆਪਣਾ ਧਨ ਜੋੜਾਂਗੇ, ਤਾਂ ਸੱਚਮੁੱਚ ਸਾਡਾ ਮਨ ਵੀ ਉੱਥੇ ਹੀ ਹੋਊਗਾ। ਮੇਰੇ ਅਜ਼ੀਜ਼ੋ, ਖੁਦਾ ਦੇ ਵਚਨ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਪਰਮੇਸ਼ਰ ਕਹਿੰਦਾ, ਜਿਹੜਾ ਮੇਰੇ ਵਚਨਾਂ ਤੇ ਚੱਲਦਾ ਆ, ਤਾਂ ਕੀ ਗੱਲ ਪਰਮੇਸ਼ਰ ਸਾਨੂੰ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਸਾਨੂੰ ਕਿਸੇ ਚੀਜ਼ ਦੀ ਕਮੀ ਆਉਣ ਦੇਵੇਗਾ? ਮੇਰੇ ਅਜ਼ੀਜ਼ੋ, ਜਦ ਅਸੀਂ ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਚੱਲਦੇ ਹਾਂ, ਪ੍ਰਭੂ ਦੇ ਰਾਹਾਂ ਦੇ ਉੱਤੇ ਚੱਲਦੇ ਹਾਂ, ਤਾਂ ਸੱਚਮੁੱਚ ਖੁਦਾ ਬਾਪ ਸਾਡੇ ਲਈ ਸਵਰਗ ਤਾਂ ਉਹਨੇ ਬਣਾਇਆ ਹੀ ਹੈ, ਪਰ ਸਾਨੂੰ ਧਰਤੀ ਤੇ ਵੀ ਰਹਿੰਦਿਆਂ ਕਿਸੇ ਪੱਖੋਂ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਇਸੇ ਕਰਕੇ ਖੁਦਾ ਦੇ ਵਚਨ 'ਚ ਜਦੋਂ ਅਸੀਂ ਪੜ੍ਹਦੇ ਹਾਂ, ਖੁਦਾ ਦੇ ਵਚਨ ਨੂੰ ਜਦੋਂ ਅਸੀਂ ਜਾਣਦੇ ਹਾਂ, ਜਿੰਨਾ ਚਿਕਰ ਮੇਰੇ ਅਜ਼ੀਜ਼ੋ ਅਸੀਂ ਖੁਦਾ ਦੇ ਵਚਨ ਨੂੰ ਪੜ੍ਹਾਂਗੇ ਨਹੀਂ, ਜਿੰਨਾ ਚਿਕਰ ਅਸੀਂ ਉਹਨੂੰ ਜਾਣਾਂਗੇ ਨਹੀਂ, ਸਾਨੂੰ ਕੋਈ ਵੀ ਕਿਸੇ ਵੀ ਗੱਲ ਦਾ ਪਤਾ ਨਹੀਂ ਲੱਗੇਗਾ। ਮੇਰੇ ਅਜ਼ੀਜ਼ੋ, ਖੁਦਾ ਦੇ ਵਚਨ ਨੂੰ ਪੜ੍ਹਨਾ, ਡੇਲੀ ਇੱਕ ਵਰਕਾ ਪੜ੍ਹਨਾ ਸਾਡੇ ਲਈ ਬਹੁਤ ਜ਼ਰੂਰੀ ਆ। ਔਰ ਉਸ ਵਚਨ ਨੂੰ ਪੜ੍ਹੀਏ, ਉਸ ਵਚਨ ਨੂੰ ਜਾਣੀਏ, ਤਾਂ ਉਹ ਤੁਹਾਨੂੰ ਆਜ਼ਾਦ ਕਰੇਗਾ ਹਰ ਬੁਰਾਈ ਤੋਂ, ਹਰ ਬਿਮਾਰੀ ਤੋਂ, ਹਰ ਗਰੀਬੀ ਤੋਂ, ਹਰ ਤਰ੍ਹਾਂ ਦੇ ਪਾਪ ਤੋਂ ਤੁਹਾਨੂੰ ਆਜ਼ਾਦ ਕਰੇਗਾ, ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਹੀ ਆਜ਼ਾਦੀ ਹੈ। ਜਿੱਥੇ ਪ੍ਰਭੂ ਦਾ ਆਤਮਾ ਆ, ਉੱਥੇ ਹੀ ਆਜ਼ਾਦੀ, ਆਜ਼ਾਦੀ ਗਰੀਬੀ ਤੋਂ, ਆਜ਼ਾਦੀ ਬਿਮਾਰੀ ਤੋਂ, ਆਜ਼ਾਦੀ ਨਾਨਾ ਪ੍ਰਕਾਰ ਦੇ ਦੁੱਖਾਂ ਤਕਲੀਫਾਂ ਤੋਂ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਨੂੰ ਜਾਣਦੇ ਹਾਂ, ਪਰਮੇਸ਼ਰ ਕਹਿੰਦਾ, ਮੈਂ ਯੁਗੋ ਯੁਗਾਂਤਰ ਤੁਹਾਡੇ ਨਾਲ ਹਾਂ, ਮੈਂ ਸਦਾ ਤੁਹਾਡੀ ਮਦਦ ਲਈ ਖੜਾ ਰਹਿਣਾ ਹਾਂ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਉੱਤੇ ਈਮਾਨ ਤੇ ਵਿਸ਼ਵਾਸ ਲਿਆਉਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਪ੍ਰਭੂ ਯਿਸੂ ਨਾਸਰੀ ਕੋਲ ਕਿਸੇ ਲਾਲਚ ਨਾਲ, ਸੈਲਫਿਸ਼ ਹੋ ਕੇ ਨਾ ਆਈਏ, ਬਲਕਿ ਪੂਰੀ ਰੂਹ ਨਾਲ, ਪੂਰੀ ਆਤਮਾ ਦੇ ਨਾਲ ਪ੍ਰਭੂ ਦੀ ਉਪਾਸਨਾ ਕਰੀਏ। ਇਹ ਨਾ ਸੋਚੀਏ ਕਿ ਜੇ ਪ੍ਰਭੂ ਨੇ ਸਾਨੂੰ ਅੱਛਾ ਘਰ ਨਹੀਂ, ਕੁਝ ਲੋਕ ਇਦਾਂ ਦੇ ਆ, ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਕਾਰਜ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ, ਤਾਂ ਉਹ ਪ੍ਰਭੂ ਤੋਂ ਪਿੱਛੇ ਹਟ ਜਾਂਦੇ ਕਿ ਹਾਂ, ਮੈਂ ਪ੍ਰਭੂ ਤੋਂ ਆਹ ਚੀਜ਼ ਮੰਗੀ ਸੀ, ਮੈਂ ਬਿਮਾਰ ਸੀ, ਜਾਂ ਮੈਂ ਕੋਈ ਵੀ ਮੇਰਾ ਮਸਲਾ ਸੀ, ਇਹ ਹੱਲ ਨਹੀਂ ਹੋਇਆ, ਉਹ ਪਿੱਛੇ ਹਟ ਜਾਂਦੇ। ਮੇਰੇ ਅਜ਼ੀਜ਼ੋ, ਅਸੀਂ ਕਿਸੇ ਲਾਲਚ ਨੂੰ ਪ੍ਰਭੂ ਨੂੰ ਆਪਣਾ ਪਿਤਾ ਨਹੀਂ ਮੰਨਣਾ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ।
ਕਿ ਅਗਰ ਇੱਕ ਬਾਪ ਜੋ ਗਰੀਬ ਆ, ਉਹ ਆਪਣੇ ਬੱਚੇ ਨੂੰ ਉਹ ਫੈਸਿਲਿਟੀਜ਼ ਨਹੀਂ ਦੇ ਸਕਦਾ ਜਿਨ੍ਹਾਂ ਦੀ ਉਹ ਚਾਹਨਾ ਕਰਦਾ ਆ, ਜਿਨ੍ਹਾਂ ਨੂੰ ਐਕਸੈਪਟ ਕਰਦਾ। ਮੇਰੇ ਅਜ਼ੀਜ਼ੋ, ਸਾਨੂੰ ਉਹ ਜਿਹੜਾ ਪਿਤਾ ਹੈ, ਉਹ ਗਰੀਬ ਆ, ਉਹ ਆਪਣੇ ਬੱਚੇ ਦੀ ਸਾਰੀਆਂ ਖੁਸ਼ੀਆਂ ਨੂੰ ਪੂਰਾ ਨਹੀਂ ਕਰ ਸਕਦਾ। ਇਸੇ ਲਈ ਉਹ ਨਾ ਕਰਦੇ ਹੋਏ ਵੀ, ਮੇਰੇ ਅਜ਼ੀਜ਼ੋ, ਕੀ ਉਹਨਾਂ ਦਾ ਰਿਸ਼ਤਾ ਬਦਲ ਜਾਂਦਾ ਆ? ਕੀ ਉਹਦਾ ਜਿਹੜਾ ਬੱਚਾ ਆ, ਉਹ ਆਪਣੇ ਪਿਓ ਨੂੰ ਪਿਓ ਕਹਿਣਾ ਛੱਡ ਦਿੰਦਾ ਆ? ਨਹੀਂ ਮੇਰੇ ਅਜ਼ੀਜ਼ੋ, ਉਹਨਾਂ ਦਾ ਰਿਸ਼ਤਾ ਜਿਹੜਾ ਖੁਦਾ ਵੱਲੋਂ ਬਣਿਆ, ਉਹ ਹਮੇਸ਼ਾ ਕਾਇਮ ਰਹਿੰਦਾ ਆ। ਉਹ ਆਪਣੇ ਬਾਪ ਨੂੰ ਫਿਰ ਵੀ ਬਾਪ ਕਹਿੰਦਾ ਹੈ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਕੋਲ ਇਸ ਕਰਕੇ ਨਹੀਂ ਆਉਣਾ ਕਿ ਉਹ ਸਾਨੂੰ ਅੱਛੀਆਂ ਗੱਡੀਆਂ ਦਵੇ, ਸਾਨੂੰ ਬੰਗਲੇ ਦਵੇ, ਸਾਨੂੰ ਅੱਛੀ ਪੋਜੀਸ਼ਨ ਦਵੇ, ਸਾਡਾ ਸਟੇਟਸ ਅੱਛਾ ਹੋਵੇ, ਸਾਡਾ ਸਭ ਕੁਝ ਅੱਛਾ ਹੋਵੇ। ਇਸ ਕਰਕੇ ਨਹੀਂ ਅਸੀਂ ਆਉਣਾ। ਅਸੀਂ ਇਸ ਕਰਕੇ ਆਉਣਾ ਆ ਕਿ ਪਰਮੇਸ਼ਰ ਨੇ ਸਾਨੂੰ ਬੇਪਨਾਹ ਪਿਆਰ ਕੀਤਾ। ਅਸੀਂ ਵੀ ਉਸੇ ਤਰ੍ਹਾਂ, ਉਹਨੇ ਸਾਨੂੰ ਪਿਆਰ ਇਸ ਲਈ ਨਹੀਂ ਕੀਤਾ ਕਿ ਉਹਨੂੰ ਸਾਡੇ ਤੇ ਕੋਈ ਲਾਲਚ। ਅਸੀਂ ਉਹਨੂੰ ਪਿਆਰ ਉਦੋਂ ਕਰਦੇ ਜਦੋਂ ਸਾਨੂੰ ਉਹਦੇ ਤੇ ਕੋਈ ਲਾਲਚ ਹੁੰਦਾ ਹੈ। ਮੇਰੇ ਅਜ਼ੀਜ਼ੋ, ਲਾਲਚ ਦੇ ਨਾਲ ਪਰਮੇਸ਼ਰ ਕੋਲ ਨਹੀਂ ਆਉਣਾ। ਸਾਨੂੰ ਪਰਮੇਸ਼ਰ ਨੂੰ ਆਪਣਾ ਬਾਪ ਕਹਿੰਦੇ ਹੋਏ ਫਖਰ ਮੰਨਣਾ ਚਾਹੀਦਾ ਆ, ਕਿਉਂਕਿ ਪਰਮੇਸ਼ਰ ਜਿਹੜਾ ਆ, ਉਹ ਸਾਨੂੰ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਅਗਰ ਸਾਡੀ ਜ਼ਿੰਦਗੀ 'ਚ ਦੁੱਖ ਵੀ ਆ, ਬਿਮਾਰੀ ਵੀ ਆ, ਤਾਂ ਵੀ ਪਰਮੇਸ਼ਰ ਸਾਡਾ ਬਾਪ ਆ ਔਰ ਉਹਨੂੰ ਹੱਕ ਆ ਕਿ ਉਹ ਸਾਡੇ ਤੇ ਕੁਝ ਵੀ ਲਿਆ ਸਕਦਾ ਆ। ਮੇਰੇ ਅਜ਼ੀਜ਼ੋ, ਪਰ ਪਰਮੇਸ਼ਰ ਦਾ ਸੁਭਾਅ ਏਦਾਂ ਦਾ ਨਹੀਂ ਆ। ਪ੍ਰਭੂ ਹਮੇਸ਼ਾ ਸਾਨੂੰ ਬਚਾਉਂਦਾ ਆ, ਹਮੇਸ਼ਾ ਸਾਡੇ, ਇਸੇ ਲਈ ਉਹਨੇ ਆਪਣਾ ਪਵਿੱਤਰ ਲਹੂ ਬਹਾ ਕੇ ਸਾਡੇ ਪਾਪਾਂ ਨੂੰ ਉਠਾ ਲਿਆ, ਸਾਡੀਆਂ ਗਰੀਬੀਆਂ ਨੂੰ ਉਠਾ ਲਿਆ, ਸਾਡੀਆਂ ਬਿਮਾਰੀਆਂ ਨੂੰ ਉਠਾ ਲਿਆ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਉੱਤੇ ਈਮਾਨ ਲਿਆਉਣ ਦੀ ਜ਼ਰੂਰਤ ਆ। ਮੇਰੇ ਅਜ਼ੀਜ਼ੋ, ਉਹਨੇ ਸ਼ੈਤਾਨ ਨੂੰ ਹਰਾਤਾ ਔਰ ਸਾਨੂੰ ਵੀ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆਉਂਦੇ ਆ ਤਾਂ ਸਾਨੂੰ ਘਬਰਾਉਣਾ ਨਹੀਂ, ਪਰੇਸ਼ਾਨ ਨਹੀਂ ਹੋਣਾ, ਬਲਕਿ ਪ੍ਰਭੂ ਦੇ ਉੱਤੇ ਈਮਾਨ ਰੱਖਣਾ ਆ, ਪ੍ਰਭੂ ਦੇ ਉੱਤੇ ਵਿਸ਼ਵਾਸ ਰੱਖਣਾ ਹੈ। ਮੇਰੇ ਅਜ਼ੀਜ਼ੋ, ਪਰਮੇਸ਼ਰ ਬਹੁਤ ਮਹਾਨ ਆ, ਉਹਦੀ ਮਹਿਮਾ ਆਕਾਸ਼ਾਂ ਤੋਂ ਵੀ ਉੱਪਰ ਆ। ਪਰਮੇਸ਼ਰ ਨੇ ਸਾਡੇ ਲਈ ਆਪਣਾ ਪਵਿੱਤਰ ਲਹੂ ਬਹਾ ਦਿੱਤਾ ਔਰ ਸ਼ੈਤਾਨ ਨੂੰ ਸ਼ਰੇਆਮ ਉਹਦਾ ਤਮਾਸ਼ਾ ਬਣਾਤਾ, ਉਹਨੂੰ ਖੁੱਲਮ ਖੁੱਲਾ ਉਹਦਾ ਤਮਾਸ਼ਾ ਬਣਾਇਆ ਪਰਮੇਸ਼ਰ ਨੇ ਔਰ ਉਹਨੇ ਸਾਨੂੰ ਉਹਦੇ ਹੱਥੋਂ ਛੁਡਾ ਲਿਆ। ਤੇ ਜਦੋਂ ਉਹਨੇ ਸਾਨੂੰ ਉਹਦੇ ਹੱਥੋਂ ਛੁਡਾ ਲਿਆ, ਤੇ ਉਹਦੀ ਜੁਰਤ ਨਹੀਂ ਕਿ ਵਾਪਸ ਸਾਡੀ ਜ਼ਿੰਦਗੀ ਵਿੱਚ ਆ ਸਕੇ। ਇੱਕ ਗਾਣਾ ਵੀ ਆ ਜਿਹੜਾ ਬੜਾ ਚੱਲਦਾ ਆ, "ਇੱਥੇ ਨਹੀਂ ਸ਼ੈਤਾਨਾ ਤੇਰਾ ਜ਼ੋਰ ਚੱਲਣਾ।" ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਤੇ ਈਮਾਨ ਰੱਖਦੇ ਹਾਂ, ਜਿੱਦਾਂ ਪਰਮੇਸ਼ਰ ਨੇ, ਯਿਸੂ ਮਸੀਹ ਨੇ ਸ਼ੈਤਾਨ ਦਾ ਖੁੱਲਮ ਖੁੱਲਾ ਤਮਾਸ਼ਾ ਬਣਾਤਾ, ਕਿਉਂਕਿ ਸ਼ੈਤਾਨ ਹਾਰਿਆ ਹੋਇਆ ਹੈ। ਉਹ ਇਸੇ ਕਰਕੇ ਮਸੀਹੀ ਲੋਕਾਂ ਦੀ ਜ਼ਿੰਦਗੀ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਕਾਮਯਾਬ ਨਹੀਂ ਹੁੰਦਾ, ਜਦੋਂ ਸਾਡਾ ਵਿਸ਼ਵਾਸ, ਈਮਾਨ ਅਯੂਬ ਦੀ ਤਰ੍ਹਾਂ ਹੋਵੇ।
ਅਯੂਬ ਜਿਹੜਾ ਸੀ, ਉਹਦੀ ਜ਼ਿੰਦਗੀ 'ਚ ਦੁੱਖ ਵੀ ਆਏ, ਤਕਲੀਫਾਂ ਵੀ ਆਈਆਂ, ਪਰ ਉਹ ਆਪਣੇ ਪਿਤਾ ਨਾਲ ਵਫਾਦਾਰੀ ਨਾਲ ਚੱਲਦਾ ਰਿਹਾ, ਇਮਾਨਦਾਰੀ ਨਾਲ ਚੱਲਦਾ ਰਿਹਾ। ਉਹਦੇ ਮੂੰਹ 'ਚੋਂ ਇੱਕ ਵੀ ਵਰਡ ਨਹੀਂ ਇਦਾਂ ਦਾ ਨਿਕਲਿਆ ਕਿ ਜਿਹੜਾ ਉਹ ਕਹਿੰਦਾ ਕਿ ਪ੍ਰਭੂ ਨੇ ਮੇਰੇ ਨਾਲ ਇਹ ਕੀ ਕੀਤਾ, ਜਦ ਕਿ ਉਹ ਧਰਮੀ ਸੀ, ਉਹ ਪ੍ਰਭੂ ਦੇ ਉੱਤੇ ਈਮਾਨ ਲਿਆਉਂਦਾ ਸੀ। ਹਾਲੇਲੂਇਆ। ਸਾਨੂੰ ਵੀ ਇਸੇ ਤਰ੍ਹਾਂ ਅਯੂਬ ਦੀ ਨਿਆਈਂ ਆਪਣੇ ਈਮਾਨ, ਆਪਣੇ ਵਿਸ਼ਵਾਸ ਨੂੰ ਮਜ਼ਬੂਤ ਰੱਖਣਾ ਆ ਔਰ ਕਿਸੇ ਪੱਖੋਂ ਨਹੀਂ ਘਬਰਾਉਣਾ। ਜੇ ਸਾਡੀ ਜ਼ਿੰਦਗੀ 'ਚ ਦੁੱਖ ਆ, ਤਕਲੀਫਾਂ ਆ, ਤਾਂ ਵੀ ਸਾਨੂੰ ਚਿੰਤਾ ਕਰਨ ਦੀ ਨਹੀਂ ਲੋੜ, ਕਿਉਂਕਿ ਪ੍ਰਭੂ ਕਹਿੰਦਾ, "ਮੈਂ ਹਰ ਵੇਲੇ ਤੇਰੇ ਨਾਲ ਖੜਾ ਆ।" ਔਰ ਜਦੋਂ ਯਿਸੂ ਸਾਡੇ ਨਾਲ ਖੜਾ ਆ, ਤਾਂ ਸ਼ੈਤਾਨ ਦੀ ਜੁਰਤ ਨਹੀਂ ਕਿ ਸਾਡੇ ਸਿਰ ਦਾ ਵਾਲ ਵੀ ਵਿੰਗਾ ਕਰ ਸਕੇ। ਮੇਰੇ ਅਜ਼ੀਜ਼ੋ, ਪਰਮੇਸ਼ਰ ਮਹਾਨ ਖੁਦਾ ਹੈ। ਇਸੇ ਕਰਕੇ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਪ੍ਰਕਾਸ਼ ਦੀ ਪੁਸਤਕ ਉਹਦੀ 7 ਅਧਿਆਇ ਤੋਂ ਉਹਦੀ 15 ਆਇਤ ਵਿੱਚ ਪੜ੍ਹਦੇ ਹਾਂ, ਲਿਖਿਆ ਹੋਇਆ ਆ, ਇਸ ਕਰਕੇ ਉਹ ਪਰਮੇਸ਼ਰ ਦੇ ਸਿੰਘਾਸਨ ਮੋਹਰੇ ਹਨ ਅਤੇ ਉਹਦੀ ਹੈਕਲ ਵਿੱਚ ਦਿਨ ਰਾਤ ਉਹਦੀ ਉਪਾਸਨਾ ਕਰਦੇ ਹਨ, ਅਤੇ ਉਹ ਜਿਹੜਾ ਸਿੰਘਾਸਨ ਉੱਤੇ ਬਿਰਾਜਮਾਨ ਹੈ, ਆਪਣਾ ਡੇਰਾ ਉਹਨਾਂ ਦੇ ਉੱਤੇ ਤਾਣੇਗਾ। ਉਹ ਫਿਰ ਭੁੱਖੇ ਨਾ ਹੋਣਗੇ, ਨਾ ਫਿਰ ਤਿਹਾਏ ਹੋਣਗੇ, ਨਾ ਧੁੱਪ, ਨਾ ਕੋਈ ਲੂ ਉਹਨਾਂ ਉੱਤੇ ਪਵੇਗੀ, ਕਿਉਂ ਜੋ ਲੇਲਾ ਜਿਹੜਾ ਸਿੰਘਾਸਨ ਦੇ ਵਿਚਕਾਰ ਹੈ, ਉਹਨਾਂ ਦਾ ਅਯਾਲੀ ਹੋਵੇਗਾ ਅਤੇ ਉਹਨਾਂ ਨੂੰ ਅੰਮ੍ਰਿਤ ਜਲ ਦਿਆਂ ਸੋਤਿਆਂ ਕੋਲ ਲੈ ਜਾਵੇਗਾ ਅਤੇ ਪਰਮੇਸ਼ਰ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇ। ਦੇਖੋ, ਪਰਮੇਸ਼ਰ ਦਾ ਕਿੱਡਾ ਵੱਡਾ ਵਾਅਦਾ ਆਪਣੇ ਬੱਚਿਆਂ ਦੇ ਨਾਲ ਆ, ਜਿਹੜੇ ਪ੍ਰਭੂ ਦੀ ਅਧੀਨਗੀ ਦੇ ਵਿੱਚ ਰਹਿੰਦੇ ਆ, ਜਿਹੜੇ ਪ੍ਰਭੂ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੰਦੇ ਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਸਾਡੇ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਔਰ ਉਹਨਾਂ ਨੂੰ ਵਾਅਦਿਆਂ ਨੂੰ ਸਾਡੀ ਜ਼ਿੰਦਗੀ 'ਚ ਪੂਰਾ ਕਰਦਾ ਹੈ। ਬਸ ਸਾਨੂੰ ਆਪਣੇ ਈਮਾਨ ਦੇ ਵਿੱਚ ਵਫਾਦਾਰੀ ਨਾਲ, ਵਿਸ਼ਵਾਸ ਦੇ ਨਾਲ ਪ੍ਰਭੂ ਦੇ ਨਾਲ ਜੁੜੇ ਰਹਿਣਾ ਚਾਹੀਦਾ ਆ, ਇੱਕ ਚੁੰਬਕ ਦੀ ਨਿਆਈਂ। ਪਰਮੇਸ਼ਰ ਕਦੀ ਵੀ ਸਾਨੂੰ ਦੁੱਖ ਵਿੱਚ ਨਹੀਂ ਦੇਖਣਾ ਚਾਹੁੰਦਾ। ਕੋਈ ਵੀ ਬਿਮਾਰੀ ਆ, ਸ਼ੈਤਾਨ ਇਹ ਸਾਡਾ ਕੁਛ ਨਹੀਂ ਵਿਗਾੜ ਸਕਦਾ। ਕੋਈ ਵੀ ਗਰੀਬੀ ਆ, ਸਾਡਾ ਕੁਛ ਨਹੀਂ ਵਿਗਾੜ ਸਕਦੀ। ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਤਾਂ ਉਹਦਾ ਵਚਨ ਸੱਚਾ ਆ। ਔਰ ਸਾਨੂੰ ਪਰਮੇਸ਼ਰ ਦੇ ਵਚਨ ਤੇ ਈਮਾਨ ਲਿਆਉਣਾ ਹੈ। ਹਾਲੇਲੂਇਆ। ਜਦੋਂ ਅਸੀਂ ਖੁਦਾ ਦੇ ਨਾਲ ਜੁੜੇ ਰਹਿੰਦੇ ਹਾਂ, ਤਾਂ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਪਰਮੇਸ਼ਰ ਰੂਹਾਨੀ ਵੀ ਔਰ ਜਿਸਮਾਨੀ ਵੀ ਸਾਨੂੰ ਬਰਕਤਾਂ ਦੇ ਨਾਲ ਨਿਵਾਜ਼ਦਾ ਹੈ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਆ। ਪਰ ਜਿਹੜੇ ਖੁਦਾ ਦੇ ਨਾਲ ਨਹੀਂ ਜੁੜਦੇ, ਉਹ ਕਹਿੰਦਾ ਹਠੀ, ਜ਼ਿੱਦੀ, ਜਿਹੜੇ ਖੁਦਾ ਦੇ ਵਚਨਾਂ ਦੇ ਉੱਤੇ ਨਹੀਂ ਚੱਲਣਾ ਚਾਹੁੰਦੇ, ਤਾਂ ਫਿਰ ਉਹਨਾਂ ਦੇ ਬਾਰੇ ਪਰਮੇਸ਼ਰ ਦਾ ਵਚਨ ਸਾਨੂੰ ਕੀ ਦੇਖਦਾ? ਜਦੋਂ ਅਸੀਂ ਪ੍ਰਕਾਸ਼ ਦੀ ਪੁਸਤਕ 22 ਅਧਿਆਇ ਤੇ ਉਹਦੀ ਆਪਾਂ ਪੜ੍ਹਦੇ ਹਾਂ, ਹਾਲੇਲੂਇਆ। 22 ਅਧਿਆਏ ਅਤੇ ਉਹਦੀ 10 ਆਇਤ ਤੋਂ ਪੜ੍ਹਦੇ ਹਾਂ। ਹਾਲੇਲੂਇਆ। ਉਹਦੇ ਵਚਨ 'ਚ ਲਿਖਿਆ ਆ, ਤਾਂ ਉਸ ਨੇ ਮੈਨੂੰ ਆਖਿਆ ਵੀ ਇਸ ਪੋਥੀ ਦੇ ਅਗੰਮ ਵਾਕ ਦੀਆਂ ਬਾਣੀਆਂ ਉਸ ਉੱਤੇ ਮੋਹਰ ਨਾ ਲਾ, ਕਿਉਂ ਜੋ ਸਮਾਂ ਨੇੜੇ ਹੈ। ਜਿਹੜਾ ਕੁਧਰਮੀ ਹੈ, ਉਹ ਅਗਾਂਹ ਨੂੰ ਕੁਧਰਮ ਕਰੀ ਜਾਵੇ, ਅਤੇ ਜਿਹੜਾ ਪਲੀਤ ਹੈ, ਉਹ ਅਗਾਂਹ ਨੂੰ ਪਲੀਤ ਹੋਈ ਜਾਵੇ, ਅਤੇ ਜਿਹੜਾ ਧਰਮੀ ਹੈ, ਉਹ ਅਗਾਂਹ ਨੂੰ ਧਰਮ ਕਰੀ ਜਾਵੇ, ਅਤੇ ਜਿਹੜਾ ਪਵਿੱਤਰ ਹੈ, ਉਹ ਅਗਾਂਹ ਨੂੰ ਪਵਿੱਤਰ ਹੋਈ ਜਾਵੇ। ਵੇਖ, ਮੈਂ ਛੇਤੀ ਆਉਂਦਾ ਹਾਂ, ਅਤੇ ਫਲ ਮੇਰੇ ਕੋਲ ਹੈ, ਵੀ ਹਰੇਕ ਨੂੰ ਜਿਹਾ ਜਿਸ ਦਾ ਕੰਮ ਹੈ, ਤਿਹਾ ਉਹਨੂੰ ਬਦਲਾ ਦਿਆਂ। ਮੈਂ ਅਲਫਾ ਅਤੇ ਓਮੇਗਾ ਹਾਂ, ਪਹਿਲਾ ਅਤੇ ਪਿਛਲਾ, ਆਦਿ ਅਤੇ ਅੰਤ ਹਾਂ। ਧੰਨ ਉਹ ਜਿਹੜੇ ਆਪਣੇ ਬਸਤਰ ਧੋ ਲੈਂਦੇ ਹਨ, ਬਈ ਉਹਨਾਂ ਨੂੰ ਜੀਵਨ ਦੇ ਬ੍ਰਿਛ ਦੇ ਉੱਤੇ ਹੱਕ ਹੋਵੇ ਅਤੇ ਉਹ ਦਰਵਾਜ਼ਿਆਂ ਥਾਣੀ ਉਸ ਨਗਰੀ ਦੇ ਅੰਦਰ ਜਾਣ। ਬਾਹਰ ਹਨ ਕੁੱਤੇ, ਜਾਦੂਗਰ, ਹਰਾਮਕਾਰ, ਖੂਨੀ, ਮੂਰਤੀ ਪੂਜਕ ਅਤੇ ਹਰ ਕੋਈ ਜਿਹੜਾ ਝੂਠ ਨੂੰ ਪਸੰਦ ਕਰਦਾ ਅਤੇ ਕਮਾਉਂਦਾ ਹੈ। ਹਾਲੇਲੂਇਆ। ਦੇਖੋ ਮੇਰੇ ਅਜ਼ੀਜ਼, ਪਰਮੇਸ਼ਰ ਕਿਸੇ ਨੂੰ ਵੀ ਨਾਸ਼ ਨਹੀਂ ਕਰਨਾ ਚਾਹੁੰਦਾ, ਉਹ ਬਚਾਉਣਾ ਚਾਹੁੰਦਾ ਹੈ। ਇਸੇ ਕਰਕੇ ਉਹਨੇ ਆਪਣਾ ਵਚਨ ਇਸ ਧਰਤੀ ਦੇ ਉੱਤੇ ਸਾਡੇ ਵਾਸਤੇ ਘੱਲਿਆ ਕਿ ਅਸੀਂ ਇਸ ਵਚਨ ਨੂੰ ਜਾਣੀਏ, ਅਸੀਂ ਇਸ ਵਚਨ ਨੂੰ ਪਹਿਚਾਣੀਏ ਔਰ ਆਪਣੇ ਜੀਵਨ ਨੂੰ ਬਦਲੀਏ। ਅਗਰ ਅਸੀਂ ਆਪਣੇ ਜੀਵਨ ਨੂੰ ਅੱਜ ਹੀ ਬਦਲ ਲੈਂਦੇ ਆਂ, ਅਗਰ ਅੱਜ ਹੀ ਅਸੀਂ ਪ੍ਰਣ ਕਰ ਲੈਂਦੇ ਆਂ ਕਿ ਪ੍ਰਭੂ ਯਿਸੂ ਨਾਸਰੀ ਜੀ, ਮੈਂ ਆਪਣਾ ਜੀਵਨ ਤੇਰੇ ਵਚਨ ਦੇ ਅਨੁਸਾਰ, ਮੈਂ ਆਪਣਾ ਜੀਵਨ ਤੇਰੀ ਮਰਜ਼ੀ ਦੇ ਅਨੁਸਾਰ ਚਲਾਵਾਂਗਾ, ਤੇ ਫਿਰ ਆਹ ਜੋ ਕੁਛ ਖੁਦਾ ਦੇ ਵਚਨ 'ਚ ਲਿਖਿਆ ਆ, ਜਿਨ੍ਹਾਂ ਲੋਕਾਂ ਨਾਲ ਜਿਹੜੇ ਖੁਦਾ ਦਾ ਡਰ ਨਹੀਂ ਮੰਨਦੇ, ਜਿਹੜੇ ਖੁਦਾ ਦਾ ਭੈ ਨਹੀਂ ਮੰਨਦੇ, ਉਹ ਕਿੱਦਾਂ ਹੋਣਗੇ? ਤੇ ਜਿਹੜੇ ਖੁਦਾ ਦਾ ਡਰ ਮੰਨਦੇ ਆ, ਭੈ ਮੰਨਦੇ ਆ, ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੋਵੇਗੀ? ਮੇਰੇ ਅਜ਼ੀਜ਼ੋ, ਪਰਮੇਸ਼ਰ ਦੇ ਵਚਨ 'ਚ ਜਦੋਂ ਅਸੀਂ ਹੁਣ ਪੜ੍ਹਿਆ ਆ, ਕਹਿੰਦਾ ਜਿਹੜੇ ਧਰਮੀ ਆ, ਜਿਹੜੇ ਖੁਦਾ ਦੇ ਭੈ ਦੇ ਵਿੱਚ ਰਹਿੰਦੇ ਆ, ਜਿਹੜੇ ਖੁਦਾ ਦੀ ਹਲੀਮਗੀ ਦੇ ਵਿੱਚ ਰਹਿੰਦੇ ਆ, ਸਵਰਗ ਦਾ ਰਾਜ ਉਹਨਾਂ ਦਾ ਹੋਵੇਗਾ। ਮੇਰੇ ਅਜ਼ੀਜ਼ੋ, ਅਤੇ ਉਹ ਜਿਹੜੇ ਹਠੀ ਆ, ਜਿੱਦੀ ਆ, ਜਿਹੜੇ ਆਪਣਿਆਂ ਕੰਮਾਂ ਤੋਂ, ਬੁਰਿਆਂ ਕੰਮਾਂ ਤੋਂ ਨਹੀਂ ਮੁੜਦੇ, ਤੇ ਫਿਰ ਉਹਨਾਂ ਦਾ ਇਹ ਹਾਲ ਆ, ਇਹ ਖੂਨੀ, ਮੂਰਤੀ ਪੂਜਕ, ਹਰਾਮਕਾਰ, ਜਾਦੂਗਰ, ਇਹ ਸਭ ਕਹਿੰਦਾ ਉਸ ਝੀਲ 'ਚ ਹੋਣਗੇ ਜਿਹੜੀ ਅੱਗ ਅਤੇ ਗੰਧਕ ਨਾਲ ਬਲਦੀ ਆ। ਉਹ ਦੂਈ ਮੌਤ ਆ। ਮੇਰੇ ਅਜ਼ੀਜ਼ੋ, ਸਰੀਰਕ ਮੌਤ ਸਾਨੂੰ ਇੱਥੇ ਮਿਲਣੀ ਆ, ਪਰ ਜੇ ਅਸੀਂ ਇਸ ਧਰਤੀ ਤੋਂ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਮਰਜ਼ੀ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਕੇ ਇਸ ਸਰੀਰ ਨੂੰ ਛੱਡ ਕੇ ਜਦੋਂ ਅਸੀਂ ਖੁਦਾ ਦੇ ਕੋਲ ਗਏ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਜਿੱਦਣ ਸਾਡਾ ਨਿਆਂ ਹੋਣਾ ਆ, ਤਾਂ ਪਰਮੇਸ਼ਰ ਨੇ ਸਾਡੇ ਕੰਮਾਂ ਦੇ ਅਨੁਸਾਰ, ਸਾਡੀਆਂ ਕੀਤੀਆਂ ਦੇ ਅਨੁਸਾਰ ਸਾਨੂੰ ਫਲ ਦੇਣਾ ਹੈ।
ਹਾਲੇਲੂਇਆ। ਜਦੋਂ ਅਸੀਂ ਪ੍ਰਭੂ ਦੀ ਮਰਜ਼ੀ ਦੇ ਅਨੁਸਾਰ ਚੱਲਾਂਗਾ, ਪ੍ਰਭੂ ਯਿਸੂ ਨਾਸਰੀ ਨਹੀਂ ਚਾਹੁੰਦਾ ਕਿ ਕੋਈ ਵੀ ਇਨਸਾਨ, ਕੋਈ ਵੀ ਜਨ ਨਰਕ ਵਿੱਚ ਜਾਵੇ। ਇਸੇ ਲਈ ਉਹਨੇ ਆਪਣਾ ਵਚਨ ਸਾਡੇ ਲਈ ਭੇਜਿਆ, ਉਹਨੇ ਆਪਣਾ ਵਚਨ ਸਾਡੇ ਲਈ ਘੱਲਿਆ ਤਾਂ ਕਿ ਅਸੀਂ ਉਹਦੀ ਮਰਜ਼ੀ ਦੇ ਅਨੁਸਾਰ ਆਪਣੇ ਜੀਵਨ ਨੂੰ ਜੀਏ ਔਰ ਬਚ ਜਾਈਏ। ਖੁਦਾ ਦਾ ਵਚਨ ਜਿਹੜਾ ਆ, ਉਹ ਸਾਨੂੰ ਬਚਾਉਣ ਵਾਸਤੇ ਆਇਆ। ਪ੍ਰਭੂ ਯਿਸੂ ਨਾਸਰੀ ਬਚਾਉਣ ਵਾਸਤੇ ਉਹਨੇ ਆਪਣਾ ਪਵਿੱਤਰ ਲਹੂ ਸਾਡੇ ਲਈ ਬਹਾ ਦਿੱਤਾ ਤਾਂ ਕਿ ਅਸੀਂ ਬਚਾਏ ਜਾਈਏ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਖੁਦਾ ਦੀ ਵੱਲ ਨੂੰ ਮੁੜਨ ਦੀ ਜ਼ਰੂਰਤ ਆ, ਖੁਦਾ ਦੇ ਉੱਤੇ ਈਮਾਨ ਲਿਆਉਣ ਦੀ ਜ਼ਰੂਰਤ ਆ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਉੱਤੇ ਈਮਾਨ ਲਿਆਵਾਂਗੇ, ਆਪਣੀਆਂ ਜ਼ਿੰਦਗੀਆਂ ਨੂੰ ਬਦਲਾਂਗੇ, ਤਾਂ ਸੱਚਮੁੱਚ ਖੁਦਾ ਕਹਿੰਦਾ, ਸਵਰਗ ਦੇ ਵਿੱਚ ਜਿੱਦਾਂ ਉਹਨੇ ਆਪਣੇ ਨਾਲ ਵਾਅਦਾ ਕੀਤਾ, ਮੈਂ ਹਰੇਕ ਦੀ ਅੱਖ ਚੋਂ ਹੰਝੂ ਪੂੰਝਾਂਗਾ, ਮੈਂ ਉਹਨਾਂ ਦੇ ਨਾਲ ਹੋਵਾਂਗਾ, ਮੈਂ ਉਹਨਾਂ ਲਈ ਪਰਮੇਸ਼ਰ, ਉਹਨਾਂ ਦਾ ਪਰਮੇਸ਼ਰ ਹੋਵਾਂਗਾ। ਕਿਉਂਕਿ ਖੁਦਾ ਦੇ ਵਚਨ 'ਚ ਲਿਖਿਆ ਆ, ਜਦੋਂ ਅਸੀਂ 21 ਅਧਿਆਇ ਪ੍ਰਕਾਸ਼ ਦੀ ਪੁਸਤਕ ਦੀ ਪੜ੍ਹਦੇ ਹਾਂ ਤਾਂ ਕਹਿੰਦਾ, ਤਾਂ ਮੈਂ ਨਵਾਂ ਆਕਾਸ਼ ਅਤੇ ਨਵੀਂ ਧਰਤੀ ਵੇਖੀ, ਕਿਉਂ ਜੋ ਪਹਿਲਾ ਆਕਾਸ਼ ਅਤੇ ਪਹਿਲੀ ਧਰਤੀ ਜਿਹੜੀ ਆ, ਉਹ ਜਾਂਦੀ ਰਹੀ। ਹੁਣ ਅਗਾਂਹ ਨੂੰ ਸਮੁੰਦਰ ਹੈ ਨਹੀਂ। ਅਤੇ ਮੈਂ ਪਵਿੱਤਰ ਨਗਰੀ ਨਵੀਂ ਯਰੂਸ਼ਲਮ ਨੂੰ ਇਉਂ ਤਿਆਰ ਕੀਤੀ ਹੋਈ, ਮਾਨੋ ਲਾੜੀ ਆਪਣੇ ਲਾੜੇ ਲਈ ਸ਼ਿੰਗਾਰੀ ਹੋਈ ਹੈ, ਪਰਮੇਸ਼ਰ ਦੇ ਕੋਲੋਂ ਆਕਾਸ਼ੋਂ ਉਤਰਦੀ ਨੂੰ ਵੇਖਿਆ। ਅਤੇ ਮੈਂ ਸਿੰਘਾਸਨ ਤੋਂ ਇੱਕ ਵੱਡੀ ਆਵਾਜ਼ ਇਹ ਆਖਦੇ ਸੁਣੀ ਬਈ ਵੇਖ, ਪਰਮੇਸ਼ਰ ਦਾ ਡੇਰਾ ਮਨੁੱਖਾਂ ਦੇ ਨਾਲ ਹੈ ਅਤੇ ਉਹ ਉਹਨਾਂ ਨਾਲ ਡੇਰਾ ਕਰੇਗਾ ਅਤੇ ਉਹ ਉਹਨਾਂ ਦੀ ਪਰਜਾ ਹੋਣਗੇ ਅਤੇ ਪਰਮੇਸ਼ਰ ਆਪ ਉਹਨਾਂ ਦਾ ਪਰਮੇਸ਼ਰ ਹੋਵੇਗਾ। ਪਰਮੇਸ਼ਰ ਆਪ ਉਹਨਾਂ ਦਾ ਪਰਮੇਸ਼ਰ ਹੋ ਕੇ ਉਹਨਾਂ ਦੇ ਨਾਲ ਰਹੇਗਾ ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ ਅਤੇ ਅਗਾਂਹ ਨੂੰ ਮੌਤ ਨਹੀਂ ਹੋਵੇਗੀ। ਹਾਲੇਲੂਇਆ। ਪਰਮੇਸ਼ਰ ਦਾ ਸਾਨੂੰ ਧੰਨਵਾਦ ਕਰਦੇ ਰਹਿਣਾ ਚਾਹੀਦਾ। ਖੁਦਾ ਦੇ ਕਿੱਡੇ ਕਿੱਡੇ ਵੱਡੇ ਵਾਅਦੇ ਆ ਆਪਣੇ ਬੱਚਿਆਂ ਦੇ ਨਾਲ। ਨਾ ਕਹਿੰਦਾ ਤੁਹਾਡੀ ਜ਼ਿੰਦਗੀ 'ਚ ਦੁੱਖ ਹੋਊਗਾ, ਨਾ ਅਗਾਂਹ ਨੂੰ ਮੌਤ ਹੋਊਗੀ। ਮੇਰੇ ਅਜ਼ੀਜ਼ੋ, ਅਗਰ ਅਸੀਂ ਪਰਮੇਸ਼ਰ ਤੋਂ ਅਨੰਤ ਜੀਵਨ ਚਾਹੁੰਦੇ ਹਾਂ, ਅਗਰ ਅਸੀਂ ਪਰਮੇਸ਼ਰ ਤੋਂ ਅਨੰਤ ਖੁਸ਼ੀਆਂ ਚਾਹੁੰਦੇ ਹਾਂ, ਤਾਂ ਸੱਚਮੁੱਚ ਅੱਜ ਸਾਨੂੰ ਪਰਮੇਸ਼ਰ ਦੇ ਵੱਲ ਨੂੰ ਮੁੜਨ ਦੀ ਜ਼ਰੂਰਤ ਆ। ਅਸੀਂ ਆਪਣਾ ਜੀਵਨ ਬਦਲੀਏ, ਅਸੀਂ ਆਪਣਾ ਜੀਵਨ ਯਿਸੂ ਨਾਸਰੀ ਨੂੰ ਦਈਏ ਮੇਰੇ ਅਜ਼ੀਜ਼ੋ, ਔਰ ਖੁਦਾ ਦੀ ਅਧੀਨਗੀ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰੀਏ। ਮੇਰੇ ਅਜ਼ੀਜ਼ੋ, ਆਪਣੀ ਜ਼ਿੰਦਗੀ ਦੇ ਵਿੱਚ ਏਦਾਂ ਦਾ ਕੋਈ ਕੰਮ ਨਾ ਕਰੀਏ ਜਿਹਦੇ ਨਾਲ ਸਾਡਾ ਪ੍ਰਭੂ ਯਿਸੂ ਨਾਸਰੀ ਸਾਡੇ ਤੋਂ ਦੂਰ ਹੋਵੇ, ਕਿਉਂਕਿ ਪ੍ਰਭੂ ਪਰਮੇਸ਼ਰ ਪਾਪ ਨਾਲ ਨਹੀਂ ਬਲਕਿ ਧਰਮ ਨਾਲ ਪਿਆਰ ਕਰਦਾ ਆ, ਧਰਮੀਆਂ ਨਾਲ। ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਪਾਪ ਨੂੰ ਖਤਮ ਕਰਨਾ ਚਾਹੁੰਦਾ ਸੀ, ਇਸੇ ਕਰਕੇ ਉਹ ਇਸ ਧਰਤੀ ਦੇ ਉੱਤੇ ਆਇਆ ਔਰ ਸਾਡੇ ਲਈ ਇਸ ਧਰਤੀ ਦੇ ਉੱਤੇ ਜਨਮ ਵੀ ਲਿਆ ਔਰ ਸਾਡੇ ਲਈ ਇਸ ਧਰਤੀ ਦੇ ਉੱਤੇ ਉਹਨੇ ਆਪਣਾ ਪਵਿੱਤਰ ਕਰੂਸ ਦੇ ਉੱਤੇ ਚੜ੍ਹ ਕੇ ਬਹਾਇਆ, ਪਵਿੱਤਰ ਲਹੂ ਬਹਾਇਆ, ਤਾਂ ਕਿ ਅਸੀਂ ਹਮੇਸ਼ਾ ਦੀਆਂ ਖੁਸ਼ੀਆਂ, ਹਮੇਸ਼ਾ ਦਾ ਅਨੰਤ ਜੀਵਨ ਆਪਣੇ ਪ੍ਰਭੂ ਯਿਸੂ ਨਾਸਰੀ ਤੋਂ ਪਾ ਸਕੀਏ। ਮੇਰੇ ਅਜ਼ੀਜ਼ੋ, ਖੁਦਾ ਸਾਨੂੰ ਬਹੁਤ ਪਿਆਰ ਕਰਦਾ ਹੈ, ਕਦੀ ਵੀ ਸਾਨੂੰ ਇਕੱਲਿਆਂ ਨਹੀਂ ਛੱਡਦਾ। ਉਹ ਕਹਿੰਦਾ, ਹਰੇਕ ਖੁਸ਼ੀ ਉੱਥੇ ਹੋਵੇਗੀ, ਅਨੰਤ ਕਾਲ ਦਾ ਜੀਵਨ ਤੁਹਾਡੇ ਕੋਲ ਹੋਵੇਗਾ, ਅਨੰਤ ਬਰਕਤਾਂ ਤੁਹਾਡੇ ਕੋਲ ਹੋਣਗੀਆਂ ਔਰ ਪਰਮੇਸ਼ਰ ਆਪ ਉਹਨਾਂ ਦੀ ਅੱਖੀਆਂ ਚੋਂ ਹਰੇਕ ਹੰਝੂ ਪੂੰਝੇਗਾ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਉਹਦੇ ਇਸ ਵਚਨ ਦੇ ਲਈ, ਜਿਹੜੇ ਉਹਨੇ ਆਪਣੇ ਬੱਚਿਆਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਆ। ਮੇਰੇ ਅਜ਼ੀਜ਼ੋ, ਤਾਂ ਅੱਜ ਸਾਨੂੰ ਖੁਦਾ ਦੇ ਵੱਲ ਮੁੜਨ ਦੀ ਜ਼ਰੂਰਤ ਆ। ਅੱਜ ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਵੱਲ ਮੁੜਨ ਦੀ ਜ਼ਰੂਰਤ ਆ। ਔਰ ਮੇਰੇ ਅਜ਼ੀਜ਼ੋ, ਜਦੋਂ ਅਸੀਂ ਮੁੜਾਂਗੇ ਤਾਂ ਸੱਚਮੁੱਚ ਸਾਡੀਆਂ ਜ਼ਿੰਦਗੀਆਂ ਨੂੰ ਖੁਦਾ ਵੱਡਿਆਂ ਬਹਾਲੀ ਨਾਲ, ਵੱਡਿਆਂ ਬਰਕਤਾਂ ਨਾਲ ਨਿਵਾਜ਼ੇਗਾ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਹਾਲੇਲੂਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਪ੍ਰਭੂ ਜੀ। ਇਹ ਵਚਨ ਜਿਨ੍ਹਾਂ ਜਿਨ੍ਹਾਂ ਜ਼ਿੰਦਗੀਆਂ ਦੇ ਵਿੱਚ ਜਾਵੇ ਪਿਤਾ, ਬਹੁਤਾਇਤ ਨਾਲ ਫਲ ਲੈ ਕੇ ਆਵੇ। ਇਹ ਤੇਰੇ ਬੱਚੇ ਆ ਪਿਆਰੇ ਖੁਦਾਵੰਦਾ, ਇਹਨਾਂ ਬੱਚਿਆਂ ਨੂੰ ਮੈਂ ਤੁਹਾਡੇ ਖੂਨ ਦੇ ਵਿੱਚ ਕਵਰ ਕਰਦੀ ਹਾਂ ਮੇਰੇ ਯਿਸੂ ਨਾਸਰੀ। ਇਹ ਨਵਾਂ ਸਾਲ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡਾ ਆਸ਼ੀਸ਼ ਵਾਲਾ, ਵੱਡੀ ਬਰਕਤ ਵਾਲਾ ਔਰ ਵੱਡੀ ਬਲੈਸਿੰਗ ਵਾਲਾ ਆਵੇ ਮੇਰੇ ਪਿਤਾ ਪਰਮੇਸ਼ਰ। ਇਹਨਾਂ ਬੱਚਿਆਂ ਦੇ ਜੋ ਜੋ ਮਸਲੇ ਆ ਪ੍ਰਭੂ ਜੀ, ਮੈਂ ਤੇਰੇ ਅੱਗੇ ਰੱਖਦੀ ਹਾਂ। ਮੈਂ ਇਹਨਾਂ ਦੇ ਮਸਲਿਆਂ ਨੂੰ ਨਹੀਂ ਜਾਣਦੀ ਮੇਰੇ ਯਿਸੂ ਨਾਸਰੀ, ਪਰ ਤੂੰ ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਮੇਰਾ ਪਰਮੇਸ਼ਰ ਹੈ। ਇਸ ਵਕਤ ਤੇਰਾ ਬੱਚਾ, ਤੇਰੀ ਬੱਚੀ, ਚਾਹੇ ਕੋਈ ਵੀ ਆ ਪਿਤਾ ਪਰਮੇਸ਼ਰ, ਕਿਸੇ ਪਰੇਸ਼ਾਨੀ ਵਿੱਚ ਆ, ਕਿਸੇ ਵੀ ਹਾਲਾਤ ਵਿੱਚ ਆ, ਚਾਹੇ ਉਹ ਬਿਮਾਰ ਆ, ਚਾਹੇ ਕਿਸੇ ਵੀ ਤਰ੍ਹਾਂ ਦਾ ਵੱਡਾ ਮਸਲਾ ਆ, ਪ੍ਰਭੂ ਜੀ, ਕੋਈ ਮਸਲਾ ਐਡਾ ਵੱਡਾ ਨਹੀਂ ਕਿ ਤੂੰ ਹੱਲ ਨਾ ਕਰ ਸਕੇ। ਪ੍ਰਭੂ, ਆਪਣੇ ਬੱਚਿਆਂ ਲਈ ਆਪਣਾ ਹੱਥ ਵਧਾ ਔਰ ਵੱਡੀਆਂ ਬਰਕਤਾਂ ਨਾਲ, ਤੰਦਰੁਸਤੀਆਂ ਨਾਲ ਔਰ ਇਸ ਨਵੇਂ ਸਾਲ ਦੀ ਇੱਕ ਅੱਛੀ ਸ਼ੁਰੂਆਤ ਨਾਲ ਦੇ ਪਿਤਾ ਕਰ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਹਨਾਂ ਬੱਚਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੱਡੀਆਂ ਵੱਡੀਆਂ ਬਰਕਤਾਂ ਆਉਣ ਪਿਤਾ ਪਰਮੇਸ਼ਰ, ਔਰ ਇਹ ਬੱਚੇ ਆਤਮਿਕ ਤੌਰ ਤੇ ਔਰ ਸਰੀਰਕ ਤੌਰ ਤੇ ਦੋਨੋਂ ਪੱਖੋਂ ਵਧਦੇ ਜਾਣ ਮੇਰੇ ਯਿਸੂ ਨਾਸਰੀ। ਔਰ ਅਗਰ ਕਿਸੇ ਦਾ ਬੱਚਾ ਨਸ਼ਿਆਂ ਵਿੱਚ ਵਾ ਤਾਂ ਪਿਤਾ ਉਹਨੂੰ ਨਸ਼ਿਆਂ ਤੋਂ ਆਜ਼ਾਦ ਕਰ। ਅਗਰ ਕੋਈ ਬਿਮਾਰ ਆ ਤਾਂ ਉਹਨੂੰ ਚੰਗਾ ਕਰ। ਅਗਰ ਕੋਈ ਬੇਰੁਜ਼ਗਾਰ ਆ ਤਾਂ ਉਹਨੂੰ ਰੁਜ਼ਗਾਰ ਦੇ। ਅਗਰ ਕੋਈ ਬੇ ਔਲਾਦ ਆ ਤਾਂ ਪਿਤਾ ਉਹਨੂੰ ਔਲਾਦ ਨਾਲ ਬਲੈਸ ਕਰ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਲਾ ਸਾਰਾ ਹੀ ਸਮਾਂ ਤੁਹਾਡੇ ਜ਼ੋਰਾਵਰ ਹੱਥ ਵਿੱਚ ਸੌਂਪਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਹਮੇਸ਼ਾ ਪਰਮੇਸ਼ਰ ਦੇ ਵਿੱਚ ਵਧਦੇ ਜਾਵੋ ਔਰ ਆਤਮਿਕ ਔਰ ਦੁਨਿਆਵੀ ਤਰੱਕੀ ਦੋਨੋਂ ਹੀ ਤੁਹਾਨੂੰ ਮਿਲਣ ਔਰ ਪਰਮੇਸ਼ਰ ਦੇ ਵਿੱਚ ਹਮੇਸ਼ਾ ਵਫਾਦਾਰੀ ਨਾਲ ਔਰ ਇਮਾਨਦਾਰੀ ਨਾਲ ਚੱਲਦੇ ਰਹੋ। ਧੰਨਵਾਦ। ਮੇਰੀ ਵੱਲੋਂ ਸਾਰਿਆਂ ਨੂੰ ਸਲਾਮ ਔਰ ਨਵੇਂ ਸਾਲ ਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ।